ਆੰਵਲਾ ਨਵਮੀ ਦੀ ਪੌਰਾਣਿਕ ਕਥਾ। ਅੱਜ ਆਂਵਲਾ ਨੌਮੀ ਦੇ ਵਿਸ਼ੇਸ਼ ਪਰਵ 'ਤੇ ਤੁਹਾਡੇ ਲਈ ਇੱਕ ਮੈਂ ਕਹਾਣੀ ਪੇਸ਼ ਕਰਦੀ ਹਾਂ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਵਾਰ ਰਾਜਾ ਅੰਬਰ ਨਾਮ ਦਾ ਇੱਕ ਧਰਮਾਤਮਾ ਅਤੇ ਬਹੁਤ ਹੀ ਨਿਆਂਪ੍ਰਿਯ ਰਾਜਾ ਸੀ। ਉਹ ਹਮੇਸ਼ਾ ਧਰਮ ਦੇ ਮਾਰਗ 'ਤੇ ਚੱਲਦਾ ਅਤੇ ਵਿਸ਼ਨੂੰ ਭਗਵਾਨ ਦਾ ਭਗਤ ਸੀ। ਇੱਕ ਦਿਨ ਉਹਨੇ ਆਪਣੇ ਪੰਡਤਾਂ ਨੂੰ, ਪੁਰੋਹਿਤਾਂ ਨੂੰ ਪੁੱਛਿਆ, ਹੇ ਬ੍ਰਾਹਮਣੋ, ਦੱਸੋ ਐਸਾ ਕਿਹੜਾ ਵਰਤ ਹੈ ਜਿਸ ਨਾਲ ਮਨੁੱਖ ਸਾਰੇ ਪਾਪਾਂ ਤੋਂ ਮੁਕਤ ਹੋ ਜਾਵੇ ਅਤੇ ਵਿਸ਼ਨੂੰ ਲੋਕ ਦੀ ਪ੍ਰਾਪਤੀ ਹੋਵੇ? ਤਾਂ ਬ੍ਰਾਹਮਣਾਂ ਨੇ ਨਮਰਤਾ ਨਾਲ ਕਿਹਾ, ਮਹਾਰਾਜ, ਕਾਰਤਕ ਮਹੀਨੇ ਦੀ 9ਵੀਂ ਤਰੀਕ ਨੂੰ ਜੋ ਮਨੁੱਖ ਆਂਵਲੇ ਦੇ ਰੁੱਖ ਦੀ ਪੂਜਾ ਕਰਦਾ ਹੈ, ਉਹ ਸਭ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਇਸ ਦਿਨ ਆਂਵਲੇ ਦੇ ਰੁੱਖ ਹੇਠ ਵਿਸ਼ਨੂੰ ਭਗਵਾਨ ਦੀ ਅਰਾਧਨਾ ਕਰਨ ਨਾਲ ਅਸ਼ਵਮੇਧ ਯੱਗ ਦਾ ਫਲ ਮਿਲਦਾ ਹੈ। ਰਾਜੇ ਨੇ ਪੁੱਛਿਆ, ਆਂਵਲੇ ਦੇ ਰੁੱਖ ਵਿੱਚ ਐਸਾ ਕਿਹੜਾ ਮਹੱਤਵ ਹੈ? ਤਾਂ ਬ੍ਰਾਹਮਣ ਸਮਾਜ ਨੇ ਕਿਹਾ, ਬ੍ਰਾਹਮਣ ਦੇਵਤਾ ਨੇ ਕਿਹਾ, ਮਹਾਰਾਜ, ਆਂਵਲੇ ਦੇ ਰੁੱਖ ਵਿੱਚ ਤਿੰਨੇ ਦੇਵਤਿਆਂ ਦਾ ਨਿਵਾਸ ਹੈ। ਜੜ੍ਹ ਵਿੱਚ ਬ੍ਰਹਮਾ ਜੀ, ਤਣੇ ਵਿੱਚ ਵਿਸ਼ਨੂੰ ਜੀ ਅਤੇ ਟਾਹਣੀਆਂ ਦੇ ਵਿੱਚ ਮਹੇਸ਼ ਜੀ। ਇਸ ਲਈ ਇਹ ਰੁੱਖ ਤਿੰਨਾਂ ਲੋਕਾਂ ਵਿੱਚ ਸਭ ਤੋਂ ਵੱਧ ਪਵਿੱਤਰ ਮੰਨਿਆ ਜਾਂਦਾ ਹੈ। ਜੋ ਮਨੁੱਖ ਇਸ ਰੁੱਖ ਦੀ ਪੂਜਾ ਕਰਦਾ, ਉਹ ਤਿੰਨ ਦੇਵਤਿਆਂ ਦੀ ਪੂਜਾ ਕਰਦਾ ਹੈ। ਇਹ ਸੁਣ ਕੇ ਰਾਜਾ ਅੰਬਰ ਨੇ ਕਾਰਤਿਕ ਮਹੀਨੇ ਦੀ ਨੌਮੀ ਨੂੰ ਵਰਤ ਰੱਖਿਆ। ਉਸ ਨੇ ਸਵੇਰ ਸਾਰ ਗੰਗਾ ਇਸ਼ਨਾਨ ਕੀਤਾ, ਸ਼ੁੱਧ ਵਸਤਰ ਪਹਿਨੇ, ਆਂਵਲੇ ਦੇ ਰੁੱਖ ਹੇਠ ਇੱਕ ਮੰਡਲ ਜਿਹਾ ਬਣਵਾਇਆ, ਗੰਗਾ ਜਲ ਚੜ੍ਹਾਇਆ, ਧੂਫ ਦੀਪ ਜਲਾਇਆ ਅਤੇ ਵਿਸ਼ਨੂੰ ਭਗਵਾਨ ਦਾ ਜਾਪ ਕੀਤਾ। ਓਮ ਨਮੋ ਭਗਵਤੇ ਵਾਸੁਦੇਵਾਏ ਨਮः, ਓਮ ਨਮੋ ਭਗਵਤੇ ਵਾਸੁਦੇਵਾਏ ਨਮः, ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਇਸ ਤਰ੍ਹਾਂ ਦਾ ਜਾਪ ਰਾਜਾ ਅੰਬਰ ਨੇ ਕੀਤਾ। ਉਹਨੇ ਬ੍ਰਾਹਮਣਾਂ ਨੂੰ ਭੋਜਨ ਕਰਾਇਆ ਅਤੇ ਦਾਨ ਦਕਸ਼ਨਾ ਦਿੱਤੀ। ਉਹ ਸਾਰਾ ਦਿਨ ਵਿਸ਼ਨੂੰ ਭਗਵਾਨ ਦੀ ਭਗਤੀ ਕਰਦਾ ਰਿਹਾ। ਭਗਵਾਨ ਵਿਸ਼ਨੂੰ ਉਸ ਦੀ ਭਗਤੀ ਨਾਲ ਬਹੁਤ ਪ੍ਰਸੰਨ ਹੋਏ ਅਤੇ ਉਸ ਦੇ ਸਾਹਮਣੇ ਪ੍ਰਗਟ ਹੋਏ। ਭਗਵਾਨ ਵਿਸ਼ਨੂੰ ਬੋਲੇ, ਹੇ ਰਾਜਨ, ਹੇ ਅੰਬਰ, ਤੂੰ ਆਂਵਲੇ ਦੇ ਰੁੱਖ ਹੇਠ ਮੇਰੀ ਪੂਜਾ ਕਰਕੇ ਜੋ ਵਰਤ ਕੀਤਾ, ਇਸ ਨਾਲ ਤੈਨੂੰ ਉਹ ਪੁੰਨ ਮਿਲਿਆ ਜੋ 1000 ਅਸ਼ਵਮੇਧ ਯੱਗਿਆਂ ਨਾਲ ਵੀ ਨਹੀਂ ਮਿਲਦਾ। ਤੂੰ ਆਪਣੇ ਸਾਰੇ ਪਾਪਾਂ ਤੋਂ ਮੁਕਤ ਹੋ ਗਿਆ ਅਤੇ ਵਿਸ਼ਨੂੰ ਲੋਕ ਵਿੱਚ ਮੇਰੇ ਨਾਲ ਨਿਵਾਸ ਕਰੇਗਾ। ਇਸ ਤਰ੍ਹਾਂ ਰਾਜਾ ਅੰਬਰ ਨੇ ਆਂਵਲਾ ਨੌਮੀ ਦਾ ਵਰਤ ਰੱਖ ਕੇ ਮੋਕਸ਼ ਦੀ ਪ੍ਰਾਪਤੀ ਕੀਤੀ। ਉਸ ਦਿਨ ਤੋਂ ਆਂਵਲਾ ਨੌਮੀ ਦਾ ਤਿਉਹਾਰ ਸ਼ੁਰੂ ਹੋ ਗਿਆ ਅਤੇ ਲੋਕ ਇਸ ਦਿਨ ਆਂਵਲੇ ਦੇ ਰੁੱਖ ਹੇਠ ਵਿਸ਼ਨੂੰ ਭਗਵਾਨ ਦੀ ਪੂਜਾ ਕਰਦੇ ਹਨ। ਇਸ ਦਾ ਉਲੇਖ ਸਕੰਦ ਪੁਰਾਣ ਅਤੇ ਵਿਸ਼ਨੂੰ ਪੁਰਾਣ ਵਿੱਚ ਵੀ ਕੀਤਾ ਗਿਆ ਕਿ ਆਂਵਲਾ ਨੌਮੀ ਦੀ ਇਹ ਪੁਰਾਣਿਕ ਕਥਾ ਦਾ। ਅਤੇ ਇਹ ਕਹਾਣੀ ਤੁਸੀਂ ਅੱਜ ਸੁਣੀ ਹੈ ਜੀ, ਅਤੇ ਇਹਦਾ ਮਤਲਬ ਹੈ ਵੀ ਸਾਨੂੰ ਸਿੱਖਿਆ ਮਿਲਦੀ ਹੈ, ਭਗਵਾਨ ਵਿਸ਼ਨੂੰ ਸਿਰਫ ਵਿਸ਼ਾਲ ਯੱਗ ਕਰਨ ਨਾਲ ਜਾਂ ਵੱਡੀਆਂ ਵੱਡੀਆਂ ਪੂਜਾ ਕਰਨ ਨਾਲ ਪ੍ਰਸੰਨ ਨਹੀਂ ਹੁੰਦੇ, ਉਹ ਤਾਂ ਉਸ ਭਗਤ ਦੇ ਦਿਲ ਵਿੱਚ ਵੱਸਦੇ ਹੈ ਜਿਹਦਾ ਮਨ ਸ਼ੁੱਧ, ਸੱਚਾ ਅਤੇ ਭਗਤੀ ਨਾਲ ਉਹਨਾਂ ਦਾ ਉਹ ਨਾਮ ਲੈਂਦਾ। ਆਂਵਲਾ ਨੌਮੀ ਸਾਨੂੰ ਕੁਦਰਤ ਨਾਲ ਜੋੜਦੀ ਹੈ। ਆਂਵਲੇ ਦਾ ਰੁੱਖ ਕੇਵਲ ਇੱਕ ਫਲਦਾਰ ਰੁੱਖ ਨਹੀਂ, ਇਹ ਧਰਮ, ਸਿਹਤ ਅਤੇ ਆਤਮਿਕ ਸ਼ਾਂਤੀ ਦਾ ਪ੍ਰਤੀਕ ਹੈ। ਇਹਦੇ ਫਲ ਵਿੱਚ ਜਿਵੇਂ ਤਾਕਤ ਅਤੇ ਇੱਕ ਔਸ਼ਧੀਆ ਗੁਣ ਹੁੰਦੇ ਆ, ਉਵੇਂ ਇਹਦੀ ਪੂਜਾ ਵਿੱਚ ਵੀ ਆਤਮਿਕ ਸ਼ਾਂਤੀ ਹੁੰਦੀ ਹੈ।
ਜਿਵੇਂ ਰਾਜਾ ਅੰਬਰ ਨੇ ਸੱਚੇ ਮਨ ਨਾਲ ਵਰਤ ਕੀਤਾ ਸੀ, ਉਸੇ ਤਰ੍ਹਾਂ ਅਸੀਂ ਵੀ ਵਿਸ਼ਨੂੰ ਭਗਵਾਨ ਦੇ ਨਾਮ ਨਾਲ ਆਂਵਲੇ ਦੇ ਰੁੱਖ ਹੇਠ ਕੁਝ ਪਲ ਬੈਠੀਏ, ਉਹਦੀ ਛਾਂ ਵਿੱਚ ਧਿਆਨ ਲਾਈਏ ਤਾਂ ਸਾਡੇ ਜੀਵਨ ਦੇ ਸਭ ਦੁੱਖ ਕਲੇਸ਼ ਮਿਟ ਸਕਦੇ ਆ। ਇਹ ਉਸ ਦਿਨ ਇੱਕ ਆਂਵਲੇ ਦਾ ਰੁੱਖ ਲਾਉਣਾ, ਅੱਜ ਦੇ ਦਿਨ ਉਹਦੀ ਸੇਵਾ ਕਰਨੀ ਅਤੇ ਲੋਕਾਂ ਨੂੰ ਔਲੇ ਦੀ, ਮੈਂ ਆਂਵਲਾ ਕਹਿ ਰਹੀ ਹਿੰਦੀ ਦਾ ਸ਼ਬਦ ਆ, ਔਲੇ ਦੀ ਮਹੱਤਤਾ ਦੱਸਣਾ, ਇਹ ਸਭ ਤੋਂ ਵੱਡੀ ਭਗਤੀ ਹੈ। ਆਓ ਅੱਜ ਇਹ ਵਚਨ ਕਰੀਏ ਕਿ ਅਸੀਂ ਆਪਣੀ ਧਰਤੀ ਨੂੰ ਹਰੀ ਭਰੀ ਬਣਾਵਾਂਗੇ ਅਤੇ ਆਪਣੇ ਮਨ ਨੂੰ ਭਗਵਾਨ ਦੇ ਨਾਮ ਨਾਲ ਲਾਵਾਂਗੇ। ਹੇ ਵਿਸ਼ਨੂੰ ਭਗਵਾਨ, ਜਿਵੇਂ ਤੁਸੀਂ ਰਾਜਾ ਅੰਬਰ 'ਤੇ ਕਿਰਪਾ ਕੀਤੀ ਸੀ, ਉਵੇਂ ਹੀ ਸਾਡੇ ਉੱਤੇ ਵੀ ਆਪਣੀ ਕਿਰਪਾ ਬਣਾਈ ਰੱਖੋ। ਸਾਡੇ ਮਨ ਵਿੱਚ ਸਦਾ ਭਗਤੀ, ਸੱਚਾਈ ਅਤੇ ਸ਼ਾਂਤੀ ਵਸਾਓ। ਜੇ ਤੁਹਾਨੂੰ ਇਹ ਪਵਿੱਤਰ ਕਥਾ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਮੇਰੇ ਪਿਆਰਿਆਂ ਨਾਲ ਸ਼ੇਅਰ ਵੀ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਸਾਰਾ ਪਿਆਰ। ਤੁਹਾਡਾ ਇੱਕ ਛੋਟਾ ਜਿਹਾ ਪਿਆਰ ਭਰਿਆ ਕਮੈਂਟ ਵੀ ਮੇਰੇ ਲਈ ਪ੍ਰੇਰਨਾ ਦੇ ਸਕਦਾ ਹੈ। ਅਗਲੇ ਵੀਡੀਓ ਵਿੱਚ ਫਿਰ ਮਿਲਾਂਗੇ ਇੱਕ ਹੋਰ ਪੁਰਾਣਿਕ ਤੇ ਪ੍ਰੇਰਨਾਦਾਇਕ ਕਥਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਤੇ ਭਗਵਾਨ ਵਿਸ਼ਨੂੰ ਤੁਹਾਡੇ ਜੀਵਨ ਵਿੱਚ ਹਮੇਸ਼ਾ ਰੋਸ਼ਨੀ ਭਰਦੇ ਰਹਿਣ।